ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਸਕੀਵੀ ਵਿਖਾਉਣੇ ਆ। ਇਹ ਕਿਸੇ ਭੈਣ ਦਾ ਨਾ ਕਮੈਂਟ ਆਇਆ ਸੀਗਾ ਵੀ ਸਾਨੂੰ ਇਹਦੇ ਲੈਂਥ ਦੱਸੋ ਕਿੰਨੀ ਹੈ, ਤੇ ਅਸੀਂ ਹਜੇ ਇਹਦਾ ਗਲਾ ਬਣਾਉਣਾ ਹੈ, ਤੇ ਅਸੀਂ ਆਖਿਆ ਚੱਲ ਵੀਡੀਓ ਬਣਾ ਕੇ ਹੀ ਦੱਸ ਦਿੰਦੇ ਹਾਂ ਵੀ ਇਹਦੀ ਲੈਂਥ ਕਿੰਨੀ ਹੈ। ਤੇ ਆਪਾਂ ਇਹਦੀ ਸਿਲਾਈ ਕਰ ਲਈ ਹੈ, ਦੇਖੋ ਬਣਾ ਕੇ ਤਿਆਰ ਹੋ ਗਈ ਆਪਣੀ ਇਹ। ਤੇ ਇਹਦੀਆਂ ਬਾਹਾਂ ਦੇਖੋ, ਮੈਂ ਜਦੋਂ ਬਣਾਈ ਸੀਗੀ ਉਦੋਂ ਮੈਂ ਕਿਹਾ ਸੀਗਾ ਵੀ ਆਹ ਚੀਜ਼ ਹੈ ਜਿਹੜੀ ਅੰਦਰਲੇ ਪਾਸੇ ਆਊਗੀ ਜਾਂ ਬਾਹਰਲੇ ਪਾਸੇ, ਦੋਨਾਂ ਦੀ ਇੱਕੇ ਪਾਸੇ ਰੱਖਣੀ ਹੈ, ਜਾਂ ਤਾਂ ਅੰਦਰਲੇ ਪਾਸੇ ਜਾਂ ਬਾਹਰਲੇ ਪਾਸੇ। ਇਹ ਬਾਂਹ ਦੀ ਦੇਖੋ, ਤੇ ਇੱਧਰਲੀ ਦੀ ਵੀ ਅਸੀਂ ਅੰਦਰਲੇ ਪਾਸੇ ਰੱਖੀ ਆ, ਵੇਖੋ ਇੱਧਰ ਤੇ ਇੱਧਰ ਇੱਕੋ ਜਿਹੀ ਆਉਣੀ ਚਾਹੀਦੀ ਹੈ। ਕਈ ਵਾਰੀ ਆਪਾਂ ਜਦੋਂ ਬਣਾਉਣੇ ਆ ਨਾ ਤੇ ਕੋਈ ਇੱਕ ਦੀ ਦੂਜੇ ਪਾਸੇ ਹੋ ਜਾਂਦੀ, ਜਿਵੇਂ ਆਹ ਇੱਧਰਲੇ ਪਾਸੇ ਹੋ ਜਾਂਦੀ, ਤੇ ਆਪਾਂ ਇੱਕੋ ਜਿਹੀ ਰੱਖੀ ਹੈ ਦੇਖੋ ਦੋਨਾਂ ਦੀ, ਇੱਧਰ ਤੇ ਅੰਦਰਲੇ ਪਾਸੇ। ਇਹ ਇਹਦਾ ਅਗਲਾ ਪਾਸਾ ਹੈ, ਅਗਲੇ ਪਾਸੇ ਦਾ ਗਲਾ ਵੱਡਾ ਤੇ ਪਿਛਲੇ ਦਾ ਅਸੀਂ ਛੋਟਾ ਰੱਖਿਆ ਦੇਖੋ। ਤੇ ਬਣ ਕੇ ਬਹੁਤ ਸੋਹਣੀ ਤਿਆਰ ਹੋਈ ਹੈ। ਤੇ ਆਪਾਂ ਇਹਦੀ ਸਿਲਾਈ ਕਰ ਲਈ ਹੈ। ਦੇਖੋ ਤਿੰਨ ਬੇਲਾਂ ਪਾਈਆਂ ਆਪਾਂ, ਤੇ ਇਹਦੇ ਅਸੀਂ ਮਿਣ ਕੇ ਵੀ ਵਿਖਾ ਦਿਆਂਗੇ ਲੈਂਥ। ਤੇ ਇਹਦੀ ਲੈਂਥ ਹੈਗੀ ਹੈ 18 ਇੰਚ ਲੰਬਾਈ ਹੈ, ਤੇ ਇਹਦੀ ਛਾਤੀ ਹੈਗੀ ਹੈ 16 ਇੰਚ ਤੋਂ ਉੱਪਰ ਹੀ ਹੈ, ਵੀ ਅਸੀਂ ਐਂ ਰੱਖ ਕੇ ਬਣੀ ਹੈ, 16 ਤੋਂ ਉੱਪਰ ਹੀ ਹੈ, 16.5 ਦੇ ਕਰੀਬ ਹੈ ਛਾਤੀ ਇਹਦੀ। ਤੇ ਬਾਹਾਂ ਇਹਦੀਆਂ ਹੈਗੀਆਂ 22 ਇੰਚ ਦੀ ਲੰਬਾਈ ਹੈ। ਠੀਕ ਹੈ ਜੀ। ਤੇ ਉਹਨੇ ਕਈ ਦਿਨ ਹੋ ਗਏ ਸੀ ਕਮੈਂਟ ਕੀਤੇ ਨੂੰ, ਨਹੀਂ ਤਾਂ ਅਸੀਂ ਗਲਾ ਬਣਾ ਕੇ ਵੀਡੀਓ ਬਣਾਉਂਦੇ, ਤੇ ਫਿਰ ਸਾਨੂੰ ਆਏਂ ਹੋ ਗਿਆ ਵੀ ਕਈ ਦਿਨ ਹੋ ਗਏ, ਫਿਰ ਊਂ ਕੀ ਅਸੀਂ ਦੱਸਣਾ, ਤੇ ਅਸੀਂ ਵੀਡੀਓ ਬਣਾ ਕੇ ਉਹਨੂੰ ਦੱਸ ਦਿਆਂਗੇ। ਚਲੋ ਜੀ, ਆਪਾਂ ਹੁਣ ਅੱਗੇ ਤੁਹਾਨੂੰ ਮਿਣ ਕੇ ਹੀ ਦਿਖਾਉਣੇ ਆ। ਲਓ ਜੀ, ਆਪਾਂ ਮਿਣ ਕੇ ਦਿਖਾਉਂਦੇ ਹਾਂ। ਤੇ ਇਹ ਨਾ ਕੱਲ੍ਹ ਸਾਡੇ ਡੌਗੀ ਨੇ ਇਹਨੂੰ ਚੱਬਤਾ। ਪਹਿਲਾਂ ਮੈਨੂੰ ਐ ਸੀ ਨਵਾਂ ਮੰਗਾ ਕੇ ਫੇਰ ਹੀ ਮਿਣ ਕੇ ਦੱਸੂਗੀ, ਫਿਰ ਨਵਾਂ ਆਇਆ ਨਹੀਂ, ਤੇ ਇਸ ਕਰਕੇ ਅਸੀਂ ਇਸੇ ਨਾਲ ਹੀ ਦੱਸਦੇ ਹਾਂ। ਕੱਲ੍ਹ ਮੈਂ ਕੱਪੜਿਆਂ ਦੀ ਕਟਾਈ ਕਰਦੀ ਸੀਗੀ ਤੇ ਉਦੋਂ ਕਿਤੇ ਥੱਲੇ ਲੌਂਕ ਗਿਆ ਤੇ ਉਹਨੇ ਚੌੜ 'ਚ ਹੀ ਇਹਨੂੰ ਚੱਬਤਾ। ਦੇਖੋ ਆਪਣੇ 18 ਤੋਂ ਦੇਖੋ 18.5 ਦੀ ਲੰਬਾਈ ਹੈ, ਥੋੜ੍ਹਾ ਜਿਹਾ ਘੱਟ ਆ, 18 18.5 ਦੇ ਕਰੀਬ ਹੀ ਹੈ ਇਹਦੀ ਲੰਬਾਈ। ਦੇਖੋ 18.5 ਇਹਦੀ ਲੰਬਾਈ ਹੈ। ਤੇ ਆ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਛਾਤੀ ਕੋਲੋਂ ਵੀ।
16.5 ਇਹਦੀ ਇੱਥੋਂ ਛਾਤੀ ਕੋਲੋਂ ਹੈ, ਠੀਕ ਹੈ। ਹੁਣ ਅਸੀਂ ਬਲਾਊਜ਼ ਦੀ ਲੰਬਾਈ ਵੀ ਤੁਹਾਨੂੰ ਦਿਖਾਈ ਦਿੰਨੇ ਆ, ਜੇ ਪਸੰਦ ਆਵੇ ਤਾਂ ਤੁਸੀਂ ਸਾਥੋਂ ਬਣਵਾ ਸਕਦੇ ਹੋ। ਦੇਖੋ, ਬਲਾਊਜ਼ ਦੀ ਲੰਬਾਈ ਵੀ ਅਸੀਂ ਦੱਸ ਦਿੰਨੇ ਆ। ਇਹ ਅਸੀਂ ਇਹਦੇ ਤੁਹਾਨੂੰ ਦੱਸਿਆ ਸੀਗਾ ਵੀ ਇਹਦੇ ਅਸੀਂ ਹੁਣ ਸਿਲਾਈ ਨਾਲ ਗਲਾ ਬਣਾਉਣਾ, ਮੋਢੇ ਬਣਾਉਣੇ, ਪਹਿਲਾਂ ਅਸੀਂ ਉਹ ਕਰਤਾ ਸੀਗਾ। ਬਲਾਊਜ਼ ਦੀ ਲੰਬਾਈ ਹੈ ਦੇਖੋ ਜੀ 17 ਇੰਚ, 17 ਇੰਚ ਲੰਬਾਈ ਹੈ। ਤੇ 16 ਇੰਚ ਤੇ 16.5 ਹੀ ਇਹਦੀ ਛਾਤੀ ਕੋਲੋਂ ਆ ਦੇਖੋ। ਤੇ ਜੇ ਬਲਾਊਜ਼ ਪਸੰਦ ਆਵੇ ਤਾਂ ਤੁਸੀਂ ਬਣਵਾ ਸਕਦੇ ਹੋ। ਦੇਖੋ ਜੀ, ਫਿਰ ਕਮੈਂਟ ਨਾ ਕਰੀ ਜਾਇਓ ਵੀ ਐਂਚੀ ਟੈਪ ਤਾਂ ਨਵਾਂ ਲੈ ਲਓ, ਤੇ ਇਹ ਤਾਂ ਕੱਲ੍ਹ ਹੀ ਸਾਡੇ ਡੌਗੀ ਨੇ ਚੱਬਿਆ ਤੇ ਅਸੀਂ ਲਿਆਵਾਂਗੇ। ਹੁਣ ਤੁਹਾਨੂੰ ਇਹ ਵਿਖਾਉਣੇ ਇੱਧਰ। ਇਹਦਾ ਪਿਛਲਾ ਪਾਸਾ ਦੇਖੋ, ਬਾਹਾਂ ਇਹਦਾ ਅਸੀਂ 47 ਜੋੜ ਲਾਏ ਹੈ ਤੇ 5 ਇੰਚ ਦਾ ਬਾਰਡਰ ਬਣਾਇਆ, ਉੱਤੇ ਅਸੀਂ 10 ਕੁੰਡੇ ਵਧਾਏ ਹੈ। ਬਾਹਾਂ ਦਾ 25 ਜੋੜ ਲਾਏ ਹੈ, 50 ਕੁੰਡੇ, ਤੇ ਉੱਪਰ ਇਹਦਾ ਕੋਈ ਨਹੀਂ, ਇੱਕ ਕੁੰਡਾ ਹੀ ਵਧਾਇਆ ਸੀ ਉੱਪਰ ਇਹਦਾ ਡਿਜ਼ਾਈਨ ਦੇ ਸੈੱਟ ਕਰਨ ਵਾਸਤੇ। ਦੇਖੋ, ਇਹ ਪਿਛਲਾ ਪਾਸਾ ਉਹਦਾ, ਅਸੀਂ ਦੋਨਾਂ ਪਾਸੇ ਕਢਾਈ ਕਰਤੀ ਇਹਦੇ, ਕਿਉਂਕਿ ਜਦੋਂ ਅਸੀਂ ਕਢਾਈ ਕਰਨ ਲੱਗੇ ਸੀ ਪਹਿਲਾਂ ਅਸੀਂ ਪਿਛਲੇ ਪਾਸੇ ਤੇ ਕਰਤੀ, ਫਿਰ ਅਸੀਂ ਇਹਦੇ ਅਗਲੇ ਤੇ ਕਰੀ। ਜੇ ਅਸੀਂ ਅਗਲੇ ਪਾਸੇ ਤੇ ਕਰਦੇ ਫਿਰ ਪਿਛਲਾ ਐਂ ਵੀ ਛੱਡ ਸਕਦੇ ਸੀਗੇ, ਵੈਸੇ ਵੀ ਸੋਹਣਾ ਲੱਗਦਾ ਦੇਖੋ। ਤੇ ਜੇ ਤੁਹਾਨੂੰ ਇਹ ਪਸੰਦ ਆਈ ਹੋਵੇ ਤਾਂ ਤੁਸੀਂ ਸਾਥੋਂ ਬਣਵਾ ਸਕਦੇ ਹੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਇਹ ਸਕੀਵੀ ਕਿਹੋ ਜਿਹੀ ਲੱਗੀ। ਤੇ ਬਲਾਊਜ਼ ਸਕੀਵੀ ਬਣਵਾਉਣੀ ਹੋਵੇ ਤਾਂ ਸਾਨੂੰ ਆਰਡਰ ਕਰ ਦੇਖੋ। ਇਹ ਪਿਛਲਾ ਪਾਸਾ, ਇਹ ਅਗਲਾ ਪਾਸਾ ਹੈ ਤੇ ਦੀਦੀ ਦੀ ਆਰਡਰ ਤੇ ਬਣੀ ਹੋਈ ਹੈ। ਉਹਨਾਂ ਦੀਆਂ ਦੋ ਆਏ, ਇੱਕ ਇਸੇ ਜਿਹੀਆਂ ਹੀ ਦੋ ਸਕੀਵੀਆਂ ਦੀਦੀ ਦੀਆਂ ਤੇ ਦੋ ਹੀ ਇਹ ਬਲਾਊਜ਼ ਹੈ। ਬਲਾਊਜ਼ ਦੋਨੇ ਬਣ ਗਏ ਇਹਨਾਂ ਦੇ ਵੀ। ਇਹ ਪਹਿਲਾਂ ਮੈਂ ਕਰੋਸ਼ੀਆ ਲਾਤਾ, ਹੁਣ ਇਹਦੇ ਉਧੇੜ ਕੇ ਸਲਾਈਆਂ ਦਾ ਬਣਾਉਣੇ ਆ ਮੋਢੇ ਤੇ, ਗਲਾ ਦੂਜੇ ਦਾ ਬਣਾਉਣ ਵਾਲਾ ਰਹਿੰਦਾ ਤੇ ਇਹਦਾ ਵੀ ਗਲਾ ਸਲਾਈਆਂ ਤੇ ਹੀ ਬਣਾਉਣਾ ਆਪਾਂ। ਤੇ 22 ਇੰਚ ਇਹਦੀ ਦੇਖੋ ਲੰਬਾਈ ਹੈ ਬਾਂਹ ਦੀ। ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਸਾਡੀ ਸਕੀਵੀ ਕਿਹੋ ਜਿਹੀ ਲੱਗੀ। ਤੇ ਪਸੰਦ ਆਈ ਹੋਵੇ ਤਾਂ ਜਿਹੜੀ ਭੈਣ ਨੂੰ ਕਿਸੇ ਨੂੰ ਜ਼ਰੂਰਤ ਆ ਸਕੀਵੀ ਬਣਾਉਣ ਦੀ, ਸਕੀਵੀ, ਬਲਾਊਜ਼, ਜੈਕਟ, ਤੇ ਕਿਸੇ ਨੂੰ ਚਾਹੀਦੀ ਹੈ ਤਾਂ ਸਾਨੂੰ ਆਰਡਰ ਕਰ ਸਕਦੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਲਾਈਕ ਵੀਡੀਓ ਨੂੰ ਜ਼ਰੂਰ ਕਰਨਾ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਤਿ ਸ੍ਰੀ ਅਕਾਲ।